ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਬੱਚਿਆਂ ਦੀ ਸਿਫਾਰਸ਼ ਸੀ, ਬਹੁਤ ਬੱਚਿਆਂ ਨੂੰ ਇਹ ਸਮਝਣ ਦੇ ਵਿੱਚ ਪ੍ਰੋਬਲਮ ਸੀ ਕਿ ਅਸੀਂ ਜੀ ਜਿਹੜਾ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਹੈ, ਸਮਾਂ ਵੀ ਰਾਜੇ ਤੁਹਾਡੇ ਕੋਲੇ ਹਜੇ ਹੈਗਾ ਗਾ, ਠੀਕ ਹੈ ਜੀ। ਜਿਹੜੀ ਅਸੀਂ ਤਿਆਰੀ ਕਰਨੀ ਹੈ ਉਹ ਕਿਸ ਤਰ੍ਹਾਂ ਕਰਨੀ ਹੈ, ਕਿਹੜੇ ਕਿਹੜੇ ਸਬਜੈਕਟਾਂ 'ਤੇ ਅਸੀਂ ਜ਼ਿਆਦਾ ਜ਼ੋਰ ਦੇਣਾ ਹੈ, ਅਸੀਂ ਅਕੋਰਡਿੰਗ ਟੂ ਜਿਵੇਂ ਪੰਜਾਬ ਪੁਲਿਸ ਦਾ ਸਿਲੇਬਸ ਮੈਂਸ਼ਨ ਕੀਤਾ ਹੋਇਆ ਉਸ ਤਰ੍ਹਾਂ ਪੜ੍ਹਨਾ ਹੈ ਕਿ ਅਸੀਂ ਬਾਹਰੋਂ ਵੀ ਕੋਈ ਚੀਜ਼ ਕਰਨੀ ਹੈ, ਕਿਵੇਂ ਦਾ ਸਾਰਾ ਪ੍ਰੋਸੈਸ ਰਹੂਗਾ, ਪੇਪਰ ਆਊਟ ਆਫ ਸਿਲੇਬਸ ਜਾਊਗਾ ਕਿ ਆਊਟ ਆਫ ਸਿਲੇਬਸ ਨਹੀਂ ਜਾਂਦਾ, ਕਿਹੜੀ ਸੰਸਥਾ ਪੇਪਰ ਲਊਗੀ, ਕਿਹੜੇ ਕਿਹੜੇ ਵਿਸ਼ੇ ਆਪਾਂ ਕਰਨੇ ਆ, ਕਿਵੇਂ ਤੁਸੀਂ ਕਰਨੇ ਆ ਜਿਹਦੇ ਕਰਕੇ ਤੁਹਾਡੇ ਸਮੇਂ ਦੀ ਬਚਤ ਹੋਵੇ, ਸਾਰੀਆਂ ਗੱਲਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂਗਾ। ਠੀਕ ਹੈ ਜੀ। ਇਹ ਪੈਟਰਨ ਹੈ ਜਿਹੜਾ, ਕੋਈ ਇਹ ਨਹੀਂ ਹੈਗਾ ਕਿ ਮੈਂ ਵੈਸੇ ਹੀ ਬਣਾ ਲਿਆ, ਟੌਪਰ ਹੈ, ਚਾਹੇ ਮੈਂ ਪੇਪਰ ਦਿੱਤੇ ਇਸ ਪੈਟਰਨ ਨਾਲ, ਠੀਕ ਹੈ ਜੀ, ਚਾਹੇ ਕਿਸੇ ਬੱਚੇ ਨੇ ਉਹਨੇ ਕਲੀਅਰ, ਜਿਹੜਾ ਬੱਚਾ ਅੱਜ ਦੇ ਟਾਈਮ 'ਚ ਜੁਆਇਨ ਕਰ ਰਿਹਾ, ਚਾਹੇ ਉਹਨੇ ਦਿੱਤਾ। ਪੈਟਰਨ ਬਹੁਤ ਵਧੀਆ ਹੈਗਾ, ਫੋਲੋ ਕਰਨ ਵਾਲਾ ਬੱਚਾ ਚਾਹੀਦਾ ਹੈਗਾ। ਠੀਕ ਹੈ ਜੀ, ਫੋਲੋ ਕਰਨ ਵਾਲਾ ਬੱਚਾ ਚਾਹੀਦਾ। ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਨੂੰ ਇਹਦੇ 'ਚ ਮੈਂ ਇੱਕ ਟ੍ਰਿਕ ਦੱਸੂਗਾ ਕਿ ਤੁਸੀਂ ਕਿਵੇਂ ਆਪਦਾ ਟਾਈਮ ਟੇਬਲ ਸੈੱਟ ਕਰਨਾ ਜਿਹਦੇ ਕਰਕੇ ਤੁਹਾਡੇ ਸਮੇਂ ਦੀ ਵੀ ਬਚਤ ਹੋ ਜੇ। ਦੂਜੀ ਗੱਲ, ਕਿੰਨੇ ਸਮੇਂ ਲਈ ਤੁਹਾਡਾ ਸਟੱਡੀ ਟਾਈਮ ਹੋਣਾ ਚਾਹੀਦਾ, ਕਿੰਨਾ ਸਮਾਂ ਲੈਣਾ ਚਾਹੀਦਾ ਤੁਹਾਨੂੰ ਦਿਨ ਦੇ ਵਿੱਚ ਸਟੱਡੀ ਕਰਨ ਵਾਸਤੇ। ਜੋ ਸਿਲੇਬਸ ਦੇ ਵਿੱਚ ਦਿੱਤਾ ਹੈ ਇਹ ਕਰਨਾ ਹੈ ਜਾਂ ਤਾਂ ਬਾਹਰੋਂ ਵੀ ਤੁਸੀਂ ਕੁਝ ਕਰ ਸਕਦੇ ਹੋ। ਪੰਜਾਬ ਪੁਲਿਸ ਦੇ ਪੂਰਾ ਪੈਟਰਨ ਚੰਗੀ ਤਰ੍ਹਾਂ ਸਮਝੋ। ਚਲੋ ਜੀ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਰਾਜੇ ਕਿ ਜਿਹੜਾ ਸਿਲੇਬਸ ਇਹਨਾਂ ਨੇ ਦਿੱਤਾ ਹੋਇਆ ਹੈਗਾ, ਠੀਕ ਹੈ ਜੀ, ਅਤੇ ਉਹ ਸਿਲੇਬਸ ਦੇ ਅਕੋਰਡਿੰਗ ਤੁਸੀਂ ਜਿਹੜਾ ਸਿਲੇਬਸ ਉਹਨਾਂ ਨੇ ਦਿੱਤਾ ਹੋਇਆ ਉਹ ਚੀਜ਼ਾਂ ਨੂੰ ਤੁਸੀਂ ਸਾਰੀਆਂ ਪੜ੍ਹਨੀਆਂ ਹੀ ਪੜ੍ਹਨੀਆਂ, ਠੀਕ ਹੈ ਜੀ। ਪਰ ਉਸ ਦੇ ਨਾਲ ਤੁਹਾਨੂੰ ਐਕਸਟਰਾ ਵੀ ਕਾਫੀ ਕੁਛ ਕਰਨਾ ਪਊਗਾ, ਕਿਉਂਕਿ ਜਿਹੜਾ ਇਹ ਪੇਪਰ ਲੈ ਰਹੀ ਹੈ, ਇਹ ਲੈ ਰਹੀ ਹੈ TCS। ਠੀਕ ਹੈ ਜੀ। TCS ਕਿਹਦੇ ਪੇਪਰ ਲੈਂਦੀ ਹੈ ਰਾਜੇ? ਇਹ ਬੈਂਕਿੰਗ ਦੇ ਪੇਪਰ ਲੈਂਦੀ ਹੈ, ਇਹ SSC ਦੇ ਪੇਪਰ ਲੈਂਦੀ ਹੈ, ਠੀਕ ਹੈ ਜੀ। ਅਤੇ ਅਦਰ ਸਟੇਟ ਦੇ ਵਿੱਚ ਵੀ ਬਹੁਤ ਸਾਰੇ ਐਗਜ਼ਾਮ ਇਹ ਹੈ ਜਿਹੜੇ TCS conduct ਕਰਦੀ ਹੈ, ਠੀਕ ਹੈ ਜੀ। ਜਿਹਦੇ ਕਰਕੇ ਰਾਜੇ ਇਹ ਕੀ ਕਰਦੇ ਆ, ਇਹ ਆਪ ਜਿਹੜੇ ਪੁਰਾਣੇ ਪੇਪਰ ਹੁੰਦੇ ਆ ਉਹਨਾਂ ਨੂੰ ਫੋਲੋ ਕਰਦੇ ਅਤੇ ਉਸ ਹਿਸਾਬ 'ਤੇ ਸਿਲੇਬਸ ਚੱਕ ਲੈਂਦੇ ਆ। ਤਾਂ ਹੀ ਤਾਂ ਆਪਾਂ ਕਹਿੰਦੇ ਨਹੀਂ ਪੇਪਰ ਆਊਟ ਆਫ ਸਿਲੇਬਸ ਆ ਗਿਆ, ਵਿੱਚ ਵਿੱਚ ਜੰਮੂ ਕਸ਼ਮੀਰ ਦਾ ਪ੍ਰਸ਼ਨ ਆ ਗਿਆ। ਇਹ ਜਿਹੜੇ ਆਪਦੇ ਪੇਪਰ ਹੁੰਦੇ ਆ ਉਹਨਾਂ ਨੂੰ ਚੱਕ ਲੈਂਦੇ ਆ, ਠੀਕ ਹੈ ਜੀ। ਅਤੇ ਕਰੰਟ ਅਫੇਅਰ ਵੀ ਰਾਜੇ ਇਹ ਥੋੜ੍ਹੇ ਜਿਹੇ ਪੁਰਾਣੇ ਚੱਕ ਲੈਂਦੇ ਆ। ਹੁਣ ਆਪਾਂ ਪੜ੍ਹਨਾ ਕਿਵੇਂ ਆ, ਉਸ ਹਿਸਾਬ 'ਤੇ ਤੁਹਾਨੂੰ ਗੱਲ ਦੱਸਦਾ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਗਾ ਇਹਦੇ ਵਿੱਚ GK portion ਬਾਰੇ। ਸਭ ਤੋਂ ਪਹਿਲਾਂ ਟਾਈਮ ਟੇਬਲ ਦੀ ਗੱਲ ਕਰਦਾ ਤੁਹਾਨੂੰ। ਜਿਹੜੇ ਬੱਚੇ ਰਾਜੇ ਪੜ੍ਹ ਰਹੇ ਹੈਗੇ, ਦੇਖੋ ਜੀ, ਮੈਂ ਤੁਹਾਡੀ ਆਪਣੀ ਐਪ ਦੀ ਗੱਲ ਕਰ ਲੈਣਾ। ਪਹਿਲਾਂ ਤੁਹਾਨੂੰ ਦੇਖੋ ਦੱਸਦਾ ਕਿ ਆਪਣੇ ਕੋਲੇ ਰਾਜੇ ਫੁੱਲ ਕੋਰਸ ਚੱਲਦਾ ਗਾ ਇਹਦਾ, ਪੰਜਾਬ ਪੁਲਿਸ ਦਾ, ਐਪ ਦੇ ਉੱਪਰ ਦੀਪ ਭੁੱਲਰ ਐਜੂਕੇਸ਼ਨ ਅਰਾ, ਇਹ ਆਪਣੀ ਐਪ ਹੈ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। ਜੇਕਰ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਹੁੰਦੀ ਹੈ, 78148 85915, ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, 85915। ਇਹ 'ਚ ਰਾਜੇ ਕੀ ਹੋ ਗਿਆ ਜੀ, ਤੁਹਾਨੂੰ ਸਾਰੀਆਂ ਕਲਾਸਾਂ ਇੰਗਲਿਸ਼ ਤੇ ਪੰਜਾਬੀ ਮੀਡੀਅਮ 'ਚ ਮਿਲਣਗੀਆਂ, ਜ਼ੀਰੋ ਲੈਵਲ ਤੋਂ ਮਿਲਣਗੀਆਂ। ਇੰਗਲਿਸ਼ ਤੇ ਮੈਥ ਤੁਹਾਨੂੰ ਟ੍ਰਿਕਸ ਨਾਲ ਕਰਵਾਇਆ ਜਾਂਦਾ, ਸਿਲੇਬਸ ਦੀ ਸਾਡੀ 100% ਗਾਰੰਟੀ ਹੁੰਦੀ, ਕਰਵਾਏ ਹੋਏ ਦੇ ਵਿੱਚੋਂ ਹੀ ਆਊਗਾ। ਮਿਹਨਤ ਕਰਨ ਵਾਲਾ ਬੱਚਾ ਚਾਹੀਦਾ, ਠੀਕ ਹੈ ਜੀ। ਚਲੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਰਾਜੇ, ਜਦੋਂ ਤੁਸੀਂ ਬਹੁਤ ਬੱਚੇ ਹੁਣ ਤੋਂ ਸਟੱਡੀ ਕਰਦੇ ਹੋਣਗੇ ਜਾਂ ਪਹਿਲਾਂ ਤੋਂ ਕਰ ਰਹੇ ਹੋਣਗੇ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਕੰਪਿਊਟਰ ਪੰਜਾਬੀ, ਪੰਜਾਬ GK, ਇਹਨਾਂ ਤਿੰਨੇ ਚੀਜ਼ਾਂ ਨੂੰ ਤੁਸੀਂ ਇੱਕ ਵੀਕ ਦੇ ਵਿੱਚ ਕੰਪਲੀਟ ਕਰਕੇ ਇੱਕ ਵਾਰੀ ਪਾਸੇ ਰੱਖ ਦੇਣਾ, ਠੀਕ ਹੈ ਜੀ। ਕਰੰਟ ਅਫੇਅਰ, ਮੈਥ, ਠੀਕ ਹੈ ਜੀ, ਇਹ ਤੁਸੀਂ ਕੀ ਕਰਨੇ ਹੈਗੇ, ਇਹਦੇ ਨਾਲ ਤੁਸੀਂ ਆਪਦੀ ਰੀਜ਼ਨਿੰਗ ਐਡ ਕਰ ਲਓ। ਰੀਜ਼ਨਿੰਗ ਦਾ ਕੋਈ ਬਾਹਲੀ ਔਖੀ ਗੱਲ ਹੈ ਨਹੀਂ, ਇਹ ਤੁਸੀਂ ਇੱਕ ਦਿਨ ਗੈਪ ਪਾ ਕੇ ਵੀ ਕਰ ਸਕਦੇ ਹੋ, ਪਰ ਮੈਥ ਅਤੇ ਕਰੰਟ ਅਫੇਅਰ ਇਹ ਤੁਸੀਂ ਡੇਲੀ ਕਰਨੀ ਹੀ ਕਰਨੀ ਹੈ, ਠੀਕ ਹੈ ਜੀ। ਕਿਉਂਕਿ ਜ਼ਿਆਦਾ ਪੋਰਸ਼ਨ ਜਿਹੜਾ ਹੁੰਦਾ ਇਹਨਾਂ ਦਾ, ਮੈਂ ਸਮਝ ਲਓ ਕਿ ਜੇ ਇਹ 30 ਨੰਬਰ ਦੀ GK ਪਾਉਂਦੇ ਆ, ਉਹਦੇ ਵਿੱਚ 15 ਤੋਂ 18 ਨੰਬਰ ਦੇ ਇਹ ਕਰੰਟ ਅਫੇਅਰ ਹੀ ਪਾ ਦਿੰਦੇ ਆ TCS ਵਾਲੇ, ਠੀਕ ਹੈ ਜੀ। ਆਹ ਸਿਲੇਬਸ ਨੂੰ ਇੱਕ ਵੀਕ ਦੇ ਵਿੱਚ ਕੰਪਲੀਟ ਕਰਕੇ ਪਾਸੇ ਰੱਖ ਦਿਆ ਕਰੋ। ਅਗਲੇ ਵੀਕ ਤੁਸੀਂ ਕਰੰਟ ਅਫੇਅਰ, ਮੈਥ, ਠੀਕ ਹੈ ਜੀ, ਪੋਲਿਟੀ, ਮਾਡਰਨ ਹਿਸਟਰੀ, ਇਹਨਾਂ ਨੂੰ ਕੰਪਲੀਟ ਕਰੋ ਚੰਗੀ ਤਰ੍ਹਾਂ। ਬਾਅਦ ਵਿੱਚ ਇਹਨਾਂ ਨੂੰ ਪਾਸੇ ਰੱਖ ਦਿਓ, ਫਿਰ ਇਹਨਾਂ ਦੀ ਇੱਕ ਵਾਰੀ ਨਾਲ ਨਾਲ ਰਿਵੀਜ਼ਨ ਕਰਦੇ ਜਾਓ। ਇਸ ਤਰ੍ਹਾਂ ਤੁਸੀਂ ਆਪਦਾ ਟਾਈਮ ਟੇਬਲ ਬਣਾ ਲੈਣਾ। ਬਾਕੀ ਇੱਕ ਵਾਰੀ ਮੈਂ ਤੁਹਾਨੂੰ ਪੂਰਾ ਵਧੀਆ ਟਾਈਮ ਟੇਬਲ ਬਣਾ ਕੇ ਦਿੱਤਾ ਹੋਇਆ ਸੀ ਇਹਦਾ, ਉਹ ਵੀਡੀਓ ਵੀ ਤੁਹਾਨੂੰ ਮੈਂ ਮੈਂਸ਼ਨ ਕਰ ਦੂੰਗਾ ਨੀਚੇ, ਠੀਕ ਹੈ ਜੀ। ਉਹ ਵੀਡੀਓ ਤੁਹਾਨੂੰ ਮੈਂ ਨੀਚੇ ਮੈਂਸ਼ਨ ਕਰ ਦੂੰਗਾ ਇਸੇ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ। ਉਹ ਵੀਡੀਓ ਦੇ ਹਿਸਾਬ ਤੇ ਤੁਸੀਂ ਆਪਦਾ ਟਾਈਮ ਟੇਬਲ ਬਣਾ ਲਿਓ, ਉਹ 'ਚ ਸਾਰਾ ਕੁਝ ਦੱਸਿਆ ਹੋਇਆ ਤੁਹਾਨੂੰ ਟਾਈਮ ਟੇਬਲ ਦਾ। ਹੁਣ ਆਪਾਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ GK portion ਦੀ। GK portion ਦੇ ਵਿੱਚ ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਦਾ ਪੇਪਰ ਦੇਣਾ, ਤੁਸੀਂ ਭਾਈ ਸਾਹਿਬ 2023 ਦੇ ਪਲੱਸ 2024 ਦੇ ਜਿਹੜੇ ਮੈਂ ਤੁਹਾਨੂੰ ਕਰੰਟ ਅਫੇਅਰ, ਮੈਂ ਸਿਰਫ ਆਪਦੇ ਚੈਨਲ ਦੀ ਗਰੰਟੀ ਲੈਂਦਾ ਹੁੰਦਾ ਅਤੇ ਆਪਦੇ ਸਿਲੇਬਸ ਦੀ, 2023 ਤੇ 24 ਦੇ ਜਿਹੜੇ ਮੈਂ ਤੁਹਾਨੂੰ ਕਰੰਟ ਅਫੇਅਰ ਕਰਵਾਏ ਹੋਏ ਆ, ਉਹੀ ਕਰਨੇ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ 2021 ਦੇ ਕਰੰਟ ਅਫੇਅਰ ਵੀ ਕਰਵਾਊਂਗਾ। 2021 ਦੇ ਸਾਰੇ ਤੁਹਾਨੂੰ ਮੈਂ ਇੱਕ ਸਾਲ ਦੇ 60 ਕੁ ਕਰੰਟ ਅਫੇਅਰ ਕਰਵਾਊਂਗਾ। 2022 ਦੇ ਤੁਹਾਨੂੰ ਮੈਂ ਕਰਵਾਊਂਗਾ 70 ਕੁ ਕਰੰਟ ਅਫੇਅਰ, ਠੀਕ ਹੈ ਜੀ। ਇਹਦੇ ਨਾਲ ਐਂ ਸਮਝ ਲਓ ਕਿ ਆਪਾਂ 2021 ਤੋਂ ਲੈ ਕੇ 2024 ਤੱਕ ਦੇ ਕਰੰਟ ਅਫੇਅਰ ਪੂਰੇ ਵਧੀਆ ਕਰ ਲਾਂਗੇ। ਤਾਂ ਜੇ ਤੁਹਾਨੂੰ 15 ਤੋਂ 18 ਨੰਬਰ ਦੇ ਕਰੰਟ ਅਫੇਅਰ ਵੀ ਆਉਂਦੇ, ਤਾਂ ਇੰਨਾ ਤੁਹਾਡੇ ਨਾਲ ਮੈਂ ਪ੍ਰੋਮਿਸ ਕਰ ਦਾਂਗਾ ਕਿ 18 ਨੰਬਰਾਂ ਦੇ ਕਰੰਟ ਅਫੇਅਰ ਆਉਂਦੇ, ਤੁਹਾਨੂੰ 14 ਤੋਂ 15 ਨੰਬਰ ਦੇ ਕਰੰਟ ਅਫੇਅਰ ਮੇਰੇ ਕਰਵਾਏ ਹੋਏ ਮਿਲਣਗੇ ਹੀ ਮਿਲਣਗੇ, ਠੀਕ ਹੈ ਜੀ। ਤਾਂ ਇਹ ਆ ਗਿਆ ਆਪਣਾ GK ਦੇ ਪੋਰਸ਼ਨ ਦੇ ਵਿੱਚ। ਕਰੰਟ ਅਫੇਅਰਾਂ ਦੀ ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ। 22 ਤੇ 23 ਦੇ ਤੁਹਾਨੂੰ ਮੈਂ ਕਰਵਾਏ, 23 ਤੇ 24 ਦੇ ਕਰਵਾਏ ਹੋਏ ਆ, 21 22 ਦੇ PDF ਬਣੇ ਹੋਏ ਆ। ਉਹਦੇ ਵਿੱਚ ਇੱਕ ਦੋ ਚੀਜ਼ਾਂ ਜਿਹੜੀਆਂ ਬਦਲੀਆਂ, ਉਹ ਕਰਕੇ ਬਦਲ ਕੇ ਤੁਹਾਨੂੰ ਮੈਂ ਅਪਲੋਡ ਕਰ ਦੇਣੇ ਆ ਉਹ, ਠੀਕ ਹੈ ਜੀ। ਦੂਸਰੀ ਗੱਲ, GK ਦੇ ਪੋਰਸ਼ਨ ਦੇ ਵਿੱਚ ਆਪਾਂ ਕੀ ਪੜ੍ਹਨਾ ਰਾਜੇ? GK ਦੇ ਪੋਰਸ਼ਨ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਜ਼ੋਰ ਦੇਣਾ ਪੋਲਿਟੀ ਤੇ, ਦੂਜਾ ਤੁਸੀਂ ਵੱਧ ਤੋਂ ਵੱਧ ਜ਼ੋਰ ਦੇਣਾ ਮਾਡਰਨ ਹਿਸਟਰੀ ਤੇ। ਇਹ ਦੋਨੇ ਚੀਜ਼ਾਂ ਦੀਆਂ ਜਿਹੜੀਆਂ ਥਿਊਰੀਆਂ ਤੁਹਾਨੂੰ ਮੈਂ ਕਰਵਾਈਆਂ ਹੋਈਆਂ ਗੀਆਂ, ਇਹਦੇ MCQ ਤੁਹਾਡੇ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਸਟਾਰਟ ਹੋ ਜਾਣਗੇ, ਜਿਸ 'ਚ ਤੁਹਾਨੂੰ ਮੈਂ ਸਿਰਫ ਇੰਪੋਰਟੈਂਟ ਇੰਪੋਰਟੈਂਟ MCQ ਕਰਵਾਊਂਗਾ। ਇਹਦੇ ਵਿੱਚ ਵੀ ਤੁਹਾਡੇ ਕੋਲ ਪ੍ਰਸ਼ਨ ਪੁੱਛੇ ਜਾਣਗੇ। GK ਦਾ ਦੂਜਾ ਵੀ ਤੁਹਾਡਾ ਕੰਪਲੀਟ ਹੋ ਗਿਆ। ਬਾਕੀ ਰਹੀ ਗੱਲ ਸਾਇੰਸ ਦੀ, ਸਾਇੰਸ ਦੇ ਪ੍ਰਸ਼ਨ ਵੀ ਪਿਛਲੀ ਵਾਰ ਦੋ ਤੋਂ ਤਿੰਨ ਪ੍ਰਸ਼ਨ ਸਾਇੰਸ ਦੇ ਦੇਖਣ ਨੂੰ ਮਿਲੇ ਸੀ। ਸਾਇੰਸ ਦਾ ਸਿਲੇਬਸ ਵੀ ਮੈਂ ਤੁਹਾਨੂੰ ਕੰਪਲੀਟ ਕਰਵਾ ਚੁੱਕਿਆ ਐਪ ਦੇ ਉੱਪਰ। ਉਹ 215 ਪ੍ਰਸ਼ਨ ਹੈਗੇ, ਉਹੀ ਬਸ ਚੰਗੀ ਤਰ੍ਹਾਂ ਰਿਪੀਟ ਕਰ ਲਓ, ਤੁਹਾਡਾ ਫਾਇਦਾ ਬਹੁਤ ਵੱਡਾ ਹੋ ਜਾਣਾ ਉਹਦੇ ਨਾਲ ਹੀ, ਠੀਕ ਹੈ ਜੀ। ਸਾਰੀ ਸਾਇੰਸ ਕੰਪਲੀਟ ਆ ਉਹਦੇ 'ਚ, ਭਾਵੇਂ PDF ਤੋਂ ਹੀ ਰੀਡ ਕਰ ਲਿਓ ਤੁਸੀਂ ਸਾਰਾ। GK ਦਾ ਪੋਰਸ਼ਨ ਤਾਂ ਰਹਿ ਗਿਆ ਆਪਣਾ ਇਹ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਐਕਸਟਰਾ ਜਿਹੜੇ ਪੁਆਇੰਟ ਕਰਵਾਉਣੇ, ਜਿਵੇਂ ਨੈਸ਼ਨਲ ਪਾਰਕ ਹੋ ਗਿਆ, ਆਪਣੀ UNO ਹੋ ਗਈ, ਉਹ ਹੋ ਗਿਆ, ਉਹ ਤੁਹਾਨੂੰ ਮੈਂ ਕਰਵਾਉਣੀਆਂ ਕਰਵਾਉਣਾ ਹੈ, ਠੀਕ ਹੈ ਜੀ। ਉਹ ਜਦੋਂ ਆਪਣਾ ਆਹ ਸਾਰਾ ਮੈਂ ਤੁਹਾਨੂੰ MCQ ਕਰਵਾ ਤੇ ਇਹ ਵੀ ਕੰਪਲੀਟ ਹੋ ਜਾਊਗਾ। ਹੁਣ ਮੈਥ ਦੇ ਵਿੱਚ, ਹੁਣ ਦੂਸਰੀ ਰੌਲਾ ਹੈਗਾ ਮੈਥ ਦੇ ਵਿੱਚ।
ਮੈਥ ਦੇ ਵਿੱਚ ਆਪਾਂ ਕੀ ਕਰਨਾ? ਮੈਥ ਦੇ ਵਿੱਚ ਰਾਜੇ ਜਿੰਨੀਆਂ ਇਕਾਈਆਂ ਤੁਹਾਨੂੰ ਮੈਂ ਕਰਵਾਈਆਂ ਹੋਈਆਂ, ਠੀਕ ਹੈ ਜੀ, ਜਿੰਨੀਆਂ ਇਕਾਈਆਂ ਤੁਹਾਨੂੰ ਮੈਂ ਐਪ ਦੇ ਵਿੱਚ ਕਰਵਾਈਆਂ ਹੋਈਆਂ ਗੀਆਂ, ਉਹ ਸਾਰੀਆਂ ਹੀ ਕਰਨੀਆਂ। ਬਹੁਤ ਬੱਚੇ ਕਹਿਣਗੇ ਜੀ ਉਹਦੇ 'ਚ ਊਂ ਤਾਂ ਜੀ ਸਾਨੂੰ ਤਾਂ 6 ਤੋਂ 7 ਇਕਾਈਆਂ ਦੱਸੀਆਂ ਹੋਈਆਂ ਸਿਲੇਬਸ ਦੇ ਵਿੱਚ, ਤੁਸੀਂ ਜੀ ਉਹਦੇ ਵਿੱਚ 12 ਤੋਂ 14 ਇਕਾਈਆਂ ਕਰਵਾਈਆਂ ਹੋਈਆਂ। ਤਾਂ ਰਾਜੇ ਜਿਹੜਾ ਬੱਚਾ ਪੰਜਾਬ ਪੁਲਿਸ ਦੀ ਤਿਆਰੀ ਕਰਦਾ, ਜਿਹੜਾ ਵੀ ਮੈਂ ਮੈਥ ਕਰਵਾਇਆ ਹੋਇਆ, ਸਾਰੇ ਦਾ ਸਾਰਾ ਮੈਥ ਕਰਨਾ, ਨਾਲ ਉਹਦੇ ਪ੍ਰੈਕਟਿਸ ਸੈੱਟ ਵੀ ਦਿੱਤੇ ਹੋਏ ਆ, ਠੀਕ ਹੈ ਜੀ। 3 ਤੋਂ 4 ਤੋਂ 5 ਵੀਡੀਓ ਸਿਲੇਬਸ ਦੀਆਂ ਹੁੰਦੀਆਂ ਗੀਆਂ ਅਤੇ ਨਾਲ ਹੀ ਉਹਦੇ ਤੁਹਾਨੂੰ ਪ੍ਰੈਕਟਿਸ ਸੈੱਟ ਮਿਲ ਜਾਂਦੇ ਹੁੰਦੇ ਪ੍ਰੈਕਟਿਸ ਕਰਨ ਵਾਸਤੇ, ਠੀਕ ਹੈ ਜੀ। ਤਾਂ ਮੈਥ ਜਿਹੜਾ ਕੁਛ ਮੈਂ ਕਰਵਾਤਾ ਉਹੀ ਕਰਨਾ। ਰੀਜ਼ਨਿੰਗ ਜਿਹੜੀ ਮੈਂ ਤੁਹਾਨੂੰ ਕਰਵਾਤੀ, ਠੀਕ ਹੈ ਜੀ, ਉਹੀ ਕਰਨੀ ਹੈ। ਰੀਜ਼ਨਿੰਗ ਦੇ ਵਿੱਚ ਜਿਵੇਂ ਆਪਣੀ ਐਨਾਲੋਗੀ ਆ ਗਈ, ਠੀਕ ਹੈ ਜੀ, ਕੋਡਿੰਗ ਡੀਕੋਡਿੰਗ ਆ ਗਈ, ਨੰਬਰ ਸੀਰੀਜ਼ ਆ ਗਏ, ਨੰਬਰ ਅਲਫਾਬੈਟ ਸੀਰੀਜ਼ ਆ ਗਏ, ਡਾਇਰੈਕਸ਼ਨ ਆ ਗਈ, ਠੀਕ ਹੈ ਜੀ, ਆਪਣੀ ਬਲੱਡ ਰਿਲੇਸ਼ਨ ਆ ਗਿਆ, ਬਲੱਡ ਰਿਲੇਸ਼ਨ ਹੋ ਗਿਆ, ਇਕੁਏਸ਼ਨ ਵਾਲੇ ਸਵਾਲ ਹੁੰਦੇ ਆ ਇੱਕ ਪਲੱਸ ਮਾਈਨਸ ਵਾਲੇ, ਉਹ ਹੋ ਗਏ, ਠੀਕ ਹੈ ਜੀ, ਸੋਲਿਗਿਜ਼ਮ ਹੋ ਗਿਆ ਅਤੇ ਪਜਲ। ਅਤੇ ਇੱਕ ਤੁਹਾਨੂੰ ਕਰਾਉਣਾ ਸਿਟਿੰਗ ਅਰੇਂਜਮੈਂਟ। ਸਿਟਿੰਗ ਅਰੇਂਜਮੈਂਟ ਸਾਰੇ ਤਰ੍ਹਾਂ ਦਾ ਕਰਾਵਾਂਗੇ, ਲਾਈਨਰ ਵੀ ਕਰਾਵਾਂਗੇ ਅਤੇ ਜਿਹੜਾ ਸਰਕਲ ਦੇ ਵਿੱਚ ਹੁੰਦਾ ਉਹ ਵੀ ਕਰਵਾਵਾਂਗੇ। ਇਹ ਕਰਵਾਉਣ ਵਾਲੇ ਪਏ ਆ ਹਜੇ। ਇੱਕ ਤੁਹਾਡੀ ਇਕਾਈ ਰਹਿੰਦੀ ਹੈ ਬਲੱਡ ਰਿਲੇਸ਼ਨ ਵਾਲੀ, ਠੀਕ ਹੈ ਜੀ, ਇੱਕ ਓਕੇਸ਼ਨ ਵਾਲੀ, ਇੱਕ ਸਿਟਿੰਗ ਅਰੇਂਜਮੈਂਟ ਵਾਲੀ, ਇੱਕ ਪਜਲ ਵਾਲੀ। ਚਾਰ ਇਕਾਈਆਂ ਤੁਹਾਡੀਆਂ ਰਹਿੰਦੀਆਂ ਗੀਆਂ। ਅੱਜ ਤੁਹਾਡੀ ਡਾਇਰੈਕਸ਼ਨ ਕੰਪਲੀਟ ਹੋ ਜਾਣੀ ਹੈ, ਅੱਜ ਤੁਹਾਡੀ ਡਾਇਰੈਕਸ਼ਨ ਇਕਾਈ ਕੰਪਲੀਟ ਹੋ ਜਾਣੀ। ਇੱਕ ਸੌਰੀ ਰੈਂਕਿੰਗ ਤੁਹਾਨੂੰ ਮੈਂ ਕਰਵਾਤੀ, ਕੈਲੰਡਰ ਵੀ ਕਰਨਾ ਤੁਸੀਂ, ਕਲੌਕ ਵੀ ਕਰਨਾ, ਇਹ ਤੁਹਾਨੂੰ ਕਰਵਾ ਤੀਆਂ ਸਾਰੀਆਂ ਮੈਂ, ਠੀਕ ਹੈ ਜੀ। ਇਹ ਸਾਰੀਆਂ ਇਕਾਈਆਂ ਕਰਨੀਆਂ, ਕੋਈ ਵੀ ਚੀਜ਼ ਆਪਾਂ ਛੱਡਣੀ ਨਹੀਂ ਹੈਗੀ। ਪਲੀਜ਼ ਇਹ ਨਾ ਕਹੋ ਕਿ ਸਿਲੇਬਸ ਦੇ ਵਿੱਚ ਹੈ ਨਹੀਂ, ਸਿਲੇਬਸ ਦੇ ਵਿੱਚ ਹੈਗੀ ਹੈ। ਜਦੋਂ ਤੁਸੀਂ ਪੇਪਰ ਪਾਉਣਾ ਨਾ, ਪੇਪਰ ਵਾਲੇ ਨੇ ਨਾ ਤਾਂ ਮੈਥੋਂ ਪੁੱਛਣਾ ਗਾ, ਨਾ ਹੀ ਤੁਹਾਡੇ ਤੋਂ ਪੁੱਛਣਾ ਕਿ ਆਪਾਂ ਕੀ ਚੀਜ਼ ਪਾਉਣੀ ਹੈ, ਕੀ ਚੀਜ਼ ਨਹੀਂ ਪਾਉਣੀ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਥ ਦੀਆਂ ਇਕਾਈਆਂ ਵੀ ਮੋਟੀਆਂ ਮੋਟੀਆਂ ਦੱਸ ਦਿੰਦਾ ਮੈਂ। ਨੰਬਰ ਸਿਸਟਮ, ਸਿੰਪਲੀਫਿਕੇਸ਼ਨ। ਹੁਣ ਇਹ ਨਾ ਕਹਿ ਦਿਓ ਸਿੰਪਲੀਫਿਕੇਸ਼ਨ ਦੇ ਨੰਬਰ ਸਿਸਟਮ ਹੈ ਨਹੀਂ। ਇਹ ਰਾਜੇ ਕੀ ਹੈਗਾ, ਇਹ ਨਾ ਮਤਲਬ ABC ਹੈ, ਇਹ ABC ਹੈ ਮੈਥ ਦੀ, ਠੀਕ ਹੈ ਜੀ। ਐਵਰੇਜ, SI, simple interest, ਠੀਕ ਹੈ ਜੀ, compound interest, problem of train, problem of train, problem of age, ratio, ਠੀਕ ਹੈ ਜੀ, time and work, time and speed ਅਤੇ ਟਾਈਮ ਐਂਡ ਡਿਸਟੈਂਸ ਕਰ ਲਓ, ਇੱਕ ਚੀਜ਼ ਹੀ ਹੈ, ਟਾਈਮ ਐਂਡ ਸਪੀਡ ਅਤੇ ਟਾਈਮ ਐਂਡ ਡਿਸਟੈਂਸ, ਠੀਕ ਹੈ ਜੀ। ਮੈਂਸੂਰੇਸ਼ਨ, 2D, ਠੀਕ ਹੈ ਜੀ। ਅਤੇ ਇਹ ਹੋ ਗਈਆਂ ਐਵਰੇਜ, ਰੇਸ਼ੋ, ਠੀਕ ਹੈ ਜੀ। ਪਾਈਪ ਐਂਡ ਸੈਟਰ, ਇਹ ਤੁਹਾਨੂੰ ਮੈਂ ਕਰਵਾਉਣੀ ਹੈ ਹਜੇ, ਪਾਈਪ ਐਂਡ ਸੈਟਰ, ਠੀਕ ਹੈ ਜੀ। ਅਤੇ ਪ੍ਰੋਬਲਮ ਆਫ ਏਜ ਹੋ ਗਈ, ਸਾਰੀ ਚੀਜ਼ਾਂ, number system, simplification, HCF, average, SI CI, potential, problem of age, ratio, time and work, time and distance, mensuration, pipe and cistern। ਹਾਂ, ਬਸ ਇਹ ਕਰਨੀਆਂ ਗੀਆਂ ਮੇਨ ਮੇਨ ਜੀਆਂ, ਜਿਹੜੀਆਂ ਤੁਸੀਂ ਹਰ ਹਾਲਤ ਦੇ ਵਿੱਚ ਕਰਨੀਆਂ ਕਰਨੀਆਂ, ਭੁੱਲ ਕੇ ਵੀ ਇਹਨੂੰ ਛੱਡਣ ਦੀ ਤੁਸੀਂ ਕੋਸ਼ਿਸ਼ ਨਹੀਂ ਕਰਨੀ ਹੈਗੀ। ਠੀਕ ਹੈ ਜੀ, ਪੱਕਾ ਕਰਨੀਆਂ ਇਹ। ਇਹ ਤੋਂ ਬਾਅਦ ਦੇਖੋ, ਪੰਜਾਬ GK ਜਿਹੜੀ ਤੁਹਾਨੂੰ ਮੈਂ ਕਰਵਾਤੀ, ਸਿਰਫ ਅਤੇ ਸਿਰਫ ਉਹੀ ਕਰਨੀ, ਉਹਦੇ ਵਿੱਚੋਂ ਪੇਪਰ ਆਊਗਾ, ਬਾਹਰੋਂ ਇੱਕ ਪ੍ਰਸ਼ਨ ਨਹੀਂ ਆਉਂਦਾ। ਪੰਜਾਬੀ ਲੈਂਗੁਏਜ ਵੀ ਜਿਹੜੀ ਮੈਂ ਤੁਹਾਨੂੰ ਕਰਵਾਤੀ, ਉਹਦੇ ਵਿੱਚੋਂ ਹੀ ਆਊਗਾ, ਬਾਹਰੋਂ ਇੱਕ ਨੰਬਰ ਦਾ ਨਹੀਂ ਆਊਗਾ। ਕੰਪਿਊਟਰ ਵੀ ਜਿਹੜਾ ਤੁਹਾਨੂੰ ਮੈਂ ਕਰਵਾਤਾ, ਉਹਦੇ ਵਿੱਚੋਂ ਹੀ ਆਊਗਾ, ਬਾਹਰੋਂ ਇੱਕ ਨੰਬਰ ਦਾ ਨਹੀਂ ਆਊਗਾ। ਠੀਕ ਹੈ ਜੀ। ਅਤੇ ਬਾਕੀ ਇਹ ਚੀਜ਼ ਤੁਹਾਡੀ ਕਵਰ ਹੋ ਗਈ। ਇਹ ਚੀਜ਼ ਰਾਜੇ ਜਿਹੜੀ ਮੈਂ ਕਰਵਾਤੀ, ਉਹੀ ਕਰ ਲਿਓ, ਸਿਲੇਬਸ ਦੇ ਵਿੱਚ ਹੀ ਸਾਰਾ ਕੁਛ ਉਹ, ਹੈ ਨਾ। ਅਤੇ ਹੁਣ ਗੱਲ ਆ ਗਈ ਇੰਗਲਿਸ਼ ਦੀ। ਇੰਗਲਿਸ਼ ਦੇ ਵਿੱਚ ਆਪਾਂ ਕਿਵੇਂ ਨੰਬਰ ਲੈਣੇ ਐਤਕੀ? ਐਤਕੀ ਇੰਗਲਿਸ਼ ਤੁਹਾਡੀ ਮੈਂ ਸ਼ੁਰੂ ਕਰੀ ਨੂੰ 2 ਤੋਂ 3 ਦਿਨ ਹੋ ਗਏ। ਇੰਗਲਿਸ਼ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਗੀਆਂ, ਇੱਕ ਤਾਂ ਹੁੰਦੀ ਹੈ ਗ੍ਰਾਮਰ, ਇੱਕ ਹੁੰਦੀ ਹੈ ਵਕੈਬ। ਜਿਹੜੀ ਗ੍ਰਾਮਰ ਆ ਰਾਜੇ, ਇਹਦੇ ਤੁਹਾਡੇ ਦੋ ਲੈਕਚਰ ਲੱਗ ਚੁੱਕੇ ਆ। ਠੀਕ ਹੈ ਜੀ, ਦੋ ਲੈਕਚਰ ਤੁਹਾਡੇ ਅੱਜ ਲੱਗਣਗੇ ਇਹਦੇ। ਠੀਕ ਹੈ ਜੀ। ਵਕੈਬ ਦੇ ਵਿੱਚ ਤੁਹਾਨੂੰ ਮੈਂ ਵਨ ਵਰਡ, ਈਡੀਅਮ ਅਤੇ ਰੂਟ ਵਰਡ, ਇਹ ਤਿੰਨ ਚੀਜ਼ਾਂ ਕਰਾਊਂਗਾ। ਵਨ ਵਰਡ ਤੁਹਾਡੇ ਅੱਜ ਸਾਰੇ PDF upload ਹੋ ਜਾਣਗੇ। ਵਨ ਵਰਡ 'ਤੇ ਤੁਹਾਡੇ ਸਾਰੇ PDF complete ਹੋ ਜੂ ਵਨ ਵਰਡ ਤੁਹਾਡਾ, ਅਤੇ ਈਡੀਅਮ ਵੀ ਤੁਹਾਡਾ ਮੈਂ 3-4 ਦਿਨਾਂ ਦੇ ਵਿੱਚ ਕਵਰ ਕਰ ਦੂੰਗਾ। ਰੂਟ ਵਰਡ ਵੀ ਤੁਹਾਡੇ 3-4 ਦਿਨਾਂ ਦੇ ਵਿੱਚ ਕਵਰ ਕਰ ਦਾਂਗੇ ਆਪਾਂ। ਠੀਕ ਹੈ ਜੀ। ਆਹ ਲੈਕਚਰ ਤੁਹਾਡੇ ਪੇਪਰਾਂ ਤੱਕ ਚੱਲਣਗੇ ਭਾਈ ਸਾਹਿਬ ਗ੍ਰਾਮਰ ਵਾਲੇ। ਇਹ ਨਾ ਕਹਿ ਦਿਓ ਕਿ ਪਹਿਲਾਂ ਪਹਿਲਾਂ ਕੰਪਲੀਟ ਕਰਾ ਦਿਓ, ਕਿਉਂਕਿ ਪੇਪਰਾਂ ਤੱਕ ਚੱਲਣਗੇ, ਤੁਹਾਡੇ ਤਾਜ਼ਾ ਰਹੇ ਦਿਮਾਗ ਦੇ ਵਿੱਚ ਚੀਜ਼ ਰਹੇ। ਡੇਲੀ ਕਿਤੇ ਦੋ ਲੈਕਚਰ, ਕਿਤੇ ਇੱਕ ਲੈਕਚਰ, ਡੇਲੀ ਤੁਹਾਨੂੰ ਇੰਗਲਿਸ਼ ਦੇ ਦੋ ਲੈਕਚਰ ਅਪਲੋਡ ਹੋਇਆ ਕਰਨਗੇ, ਹੁਣ ਵੀ ਹੁੰਦੇ ਆ। ਠੀਕ ਹੈ ਜੀ, ਦੋ ਤਾਂ ਹੋ ਗਏ ਅਤੇ ਇਹਦੇ ਅੱਜ ਦੋ ਇਹਦੇ ਹੋ ਜਾਣਗੇ, PDF ਸਾਰੀ ਹੋ ਜਾਣਗੇ ਅਪਲੋਡ। ਠੀਕ ਹੈ ਜੀ। ਤਾਂ ਇੰਗਲਿਸ਼ ਦੇ ਵਿੱਚੋਂ ਵੀ ਰਾਜੇ ਇਸ ਵਾਰ ਆਪਾਂ 12 ਦੇ ਵਿੱਚੋਂ ਘੱਟੋ ਘੱਟ 10 ਤੋਂ 11 ਨੰਬਰ ਲੈਣੇ ਹੀ ਲੈਣੇ ਆ। ਠੀਕ ਹੈ ਜੀ। ਅਤੇ ਇਹ ਰਿਹਾ ਸਾਰਾ ਪ੍ਰੋਸੈਸ। ਟਾਈਮ ਟੇਬਲ ਵਾਲੀ ਵੀਡੀਓ ਜਿਹੜੀ ਉਹ ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਦਿੰਦਾ ਗਾ। ਠੀਕ ਹੈ ਜੀ, ਉੱਥੋਂ ਕਰਨਾ। ਜਿਹੜੇ ਹੁਣ ਬਹੁਤ ਬੱਚਿਆਂ ਦਾ ਪ੍ਰਸ਼ਨ ਹੈ ਕਿ ਜੀ ਅਸੀਂ ਸਿਲੇਬਸ ਦੇ ਹਿਸਾਬ 'ਤੇ ਪੜ੍ਹੀਏ, ਮੈਂ ਤੁਹਾਨੂੰ ਵਾਰੀ ਵਾਰੀ ਫੇਰ ਕਹਿ ਦੇਣਾ ਕਿ ਸਿਲੇਬਸ ਦੇ ਹਿਸਾਬ 'ਤੇ ਪਲੀਜ਼ ਨਾ ਪੜ੍ਹਿਓ। ਜਿਵੇਂ ਮੈਂ ਤੁਹਾਨੂੰ ਜਿਹੜੀਆਂ ਇਕਾਈਆਂ ਕਹਿ ਰਿਹਾ, ਚਾਹੇ ਉਹ ਆਊਟ ਆਫ ਸਿਲੇਬਸ ਹੈ, ਚਾਹੇ ਉਹ ਸਿਲੇਬਸ ਦੇ ਵਿੱਚ ਹੈ ਨਹੀਂ, ਤਾਂ ਵੀ ਤੁਸੀਂ ਉਹ ਕਰਨੀਆਂ ਹੀ ਕਰਨੀਆਂ ਜਿਹੜਾ ਕੁਛ ਮੈਂ ਬੈਚ ਦੇ ਵਿੱਚ ਦੇਤਾ। ਹੁਣ ਮੇਰਾ ਰਾਜੇ ਦਿਮਾਗ ਤਾਂ ਖਰਾਬ ਨਹੀਂ ਹੈਗਾ, ਤੁਹਾਨੂੰ ਇਕਾਈਆਂ ਤਾਂ ਸਾਰੀਆਂ ਪੰਜ ਲਿਖੇ, 5 ਤੋਂ 6 ਲਿਖੀਆਂ ਹੋਈਆਂ, ਕਰਵਾਈ ਮੈਂ ਤੁਹਾਨੂੰ 14 ਤੋਂ 15 ਇਕਾਈਆਂ ਜਾਂਦਾ ਗਾ। ਤਾਂ ਉਹਦੇ 'ਚ ਦੇਖੋ ਮੇਰਾ ਕਿਹੜਾ ਜੀ ਕਰਦਾ ਮੱਥਾ ਮਾਰਨ ਨੂੰ ਕਿ ਤੁਹਾਨੂੰ ਕਿਹਾ ਮੈਂ ਛੇ ਇਕਾਈਆਂ ਸਿਲੇਬਸ ਪੇਪਰ ਵਾਲੇ ਨੇ, ਮੈਂ ਤੁਹਾਨੂੰ 14 ਤੋਂ 15 ਇਕਾਈਆਂ ਕਰਵਾਈ ਜਾਂਦਾ, ਹਰੇਕ ਸਿਲੇਬਸ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਕਰਵਾ ਰਿਹਾ। ਉਹਦਾ ਕਾਰਨ ਇਹੀ ਹੈ ਕਿ ਭਾਈ ਸਾਹਿਬ ਕਿ ਇਹਨਾਂ ਨੇ ਕੋਈ ਪਤਾ ਨਹੀਂ ਸਿਲੇਬਸ ਕਿਹੜਾ ਚੱਕ ਕੇ ਆਊਟ ਆਫ ਸਿਲੇਬਸ ਚੱਕ ਕੇ ਪਾਉਣਾ। ਪਿਛਲੀ ਵਾਰ ਇਹਨਾਂ ਜਿਵੇਂ ਕੈਲੰਡਰ ਦੇ ਸਵਾਲ ਚੱਕ ਕੇ ਪਾਏ ਪਏ ਸੀ ਵਿੱਚ ਪਿਛਲੀ ਵਾਰ, ਰੈਂਕਿੰਗ ਦੇ ਸਵਾਲ ਪਾਏ ਪਏ ਸੀ ਪਿਛਲੀ ਵਾਰ। ਠੀਕ ਹੈ, ਜਿਹੜਾ ਸਿਲੇਬਸ ਦੇ ਵਿੱਚ ਦਿੱਤਾ ਨਹੀਂ ਸੀ, ਉਹ ਪਾਇਆ ਪਿਆ ਸੀ। ਪੈਪ ਐਂਡ ਸਿਸਟਰਨ ਦੇ ਸਵਾਲ ਪਾਏ ਪਏ ਸੀ ਇਹਨਾਂ ਨੇ। ਠੀਕ ਹੈ, ਤਾਂ ਕਰਕੇ ਸਾਰੀਆਂ ਚੀਜ਼ਾਂ ਪੜ੍ਹਨੀਆਂ ਪੈਣਗੀਆਂ। ਜੇ ਤਾਂ ਮੇਰੇ ਹਿਸਾਬ 'ਤੇ ਪੜ੍ਹਨਾ ਤਾਂ ਪੇਪਰ ਕਲੀਅਰ ਹੋ ਜਾਊਗਾ। ਜੇ ਤੁਸੀਂ ਐਂ ਕਹਿਣਾ ਕਿ ਜੀ ਬਸ ਸਿਲੇਬਸ ਦੇ ਹਿਸਾਬ 'ਤੇ ਪੜ੍ਹਾਂਗੇ, ਤਾਂ ਫਿਰ ਆ ਜੇ ਤੁਸੀਂ ਬੇਫਿਕਰ ਹੋ ਕੇ ਪੜ੍ਹ ਲਓ। ਫਿਰ ਪੇਪਰ ਕਲੀਅਰ ਕਰਨ ਦੇ ਪਰਸੈਂਟੇਜ ਜਿਹੜੀ ਉਹ 50% ਹੈ ਤੁਹਾਡੀ, ਕਲੀਅਰ ਹੋ ਸਕਦਾ ਕਿ ਨਹੀਂ ਹੋ ਸਕਦਾ, ਉਹ ਤੁਸੀਂ ਦੇਖਣਾ ਆਪਦਾ।
ਠੀਕ ਹੈ ਜੀ। ਬਾਕੀ ਜੇ ਮੇਰੇ ਅਕੋਰਡਿੰਗ ਪੜ੍ਹੋਗੇ ਤਾਂ ਮੈਂ ਆਪਦੇ ਅਕੋਰਡਿੰਗ ਹੀ ਪੜ੍ਹਾਊਂਗਾ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਵਾਰੀ ਵਾਰੀ ਕਹਿ ਰਿਹਾ ਕਿ ਕਰੰਟ ਅਫੇਅਰ, ਮੈਥ, ਇਹ ਦੋ ਚੀਜ਼ਾਂ 'ਤੇ ਤਾਂ ਫੋਕਸ ਕਰਨਾ ਹੀ ਕਰਨਾ ਅਤੇ ਨਾਲ ਇੰਗਲਿਸ਼ 'ਤੇ ਵੀ ਪੂਰਾ ਫੋਕਸ ਕਰਨਾ ਇਸ ਵਾਰ ਆਪਾਂ। ਕਰੰਟ ਅਫੇਅਰ, ਇੰਗਲਿਸ਼ ਅਤੇ ਮੈਥ, ਇਹ ਤਿੰਨੇ ਚੀਜ਼ਾਂ ਨੇ ਆਪਣੇ ਨੰਬਰ ਬਣਾਉਣੇ ਆ, ਕਿਉਂਕਿ 30 ਨੰਬਰ ਦੇ ਨੇੜੇ ਤੇੜੇ 25 ਤੋਂ 30 ਨੰਬਰ ਦੀ ਜੀਕੇ ਆ ਜਾਂਦੀ ਹੁੰਦੀ ਹੈ ਅਤੇ ਮੈਥ ਆ ਜਾਂਦਾ ਹੁੰਦਾ 15 ਤੋਂ 20 ਨੰਬਰ ਦਾ ਅਤੇ ਇੰਗਲਿਸ਼ ਆ ਜਾਂਦੀ ਹੈ ਆਪਣੀ, ਜਿਹਦੇ 'ਚ ਇੰਗਲਿਸ਼ 'ਚ ਜ਼ਿਆਦਾ ਬੱਚੇ ਇੰਗਲਿਸ਼ 'ਚ ਫੇਲ ਹੁੰਦੇ ਆ, ਠੀਕ ਹੈ। 10 ਕੁ ਨੰਬਰ ਇਹ 'ਚੋਂ ਲੈ ਕੇ ਜੇ ਆਪਾਂ ਤਾਂ 20 ਦੇ ਵਿੱਚ 40, 40, 50, ਰੀਜ਼ਨਿੰਗ ਪਾ ਕੇ 60 65 ਨੰਬਰ ਆਪਾਂ ਇਹਦੇ 'ਚੋਂ ਲੈ ਜਾਂਗੇ। ਬਾਕੀ ਆਪਣੇ ਕੋਲੇ ਪੰਜਾਬੀ ਪਈ ਆ ਹਜੇ, ਪੰਜਾਬ ਜੀਕੇ ਪਈ ਆ, ਕੰਪਿਊਟਰ ਪਿਆ ਗਾ। ਕੰਪਿਊਟਰ ਦਾ 5 ਨੰਬਰਾਂ ਦੀ ਆਉਣਾ, ਤਾਂ 5 ਦੇ ਵਿੱਚੋਂ 5 ਨੰਬਰ ਵੀ ਆਪਾਂ ਪੱਕੇ ਕਰਕੇ ਲੈ ਕੇ ਜਾਣੇ ਆ। ਅਤੇ ਦੂਸਰੀ ਗੱਲ, ਪੰਜਾਬ ਪੁਲਿਸ ਵਾਲੇ ਬੱਚਿਆਂ ਵਾਸਤੇ ਕੰਪਿਊਟਰ ਦੀ ਗੱਲ ਹੋਰ ਦੱਸਦਾ। ਕੰਪਿਊਟਰ ਦਾ ਰਾਜੇ ਜਿਹੜੀਆਂ ਮੈਂ ਤੁਹਾਨੂੰ ਥਿਊਰੀਆਂ ਕਰਵਾਈਆਂ ਹੋਈਆਂ ਗੀਆਂ, ਉਹ ਤੁਸੀਂ ਕੁਛ ਨਹੀਂ ਕਰਨੀ ਥਿਊਰੀਆਂ, ਕਿਉਂਕਿ ਤੁਹਾਡਾ ਪੇਪਰ 5 ਨੰਬਰਾਂ ਦੀ ਆਉਣਾ ਨਾ। ਤੁਹਾਡੇ ਵਾਸਤੇ ਨਾ ਮੈਂ ਇੱਕ 250 ਪਲੱਸ MCQ ਲੈ ਕੇ ਆ ਰਿਹਾ ਹੈਗਾ, ਜਿਹੜੇ ਕਿ ਐਂ ਸਮਝ ਲਓ ਕਿ ਸਾਰੇ ਪੇਪਰਾਂ 'ਚ ਉਹ ਰਿਪੀਟ ਹੁੰਦੇ ਆ। ਚਾਹੇ ਤੁਹਾਨੂੰ ਮੈਂ PDF send ਵੀ ਕਰਤਾ ਨਾ, ਤੁਸੀਂ ਸਾਰੇ ਪੇਪਰ ਕੱਢ ਕੇ ਦੇਖ ਲਿਓ, ਚਾਹੇ ਬੈਂਕ ਦੇ ਕੱਢ ਕੇ ਦੇਖ ਲਿਓ, ਚਾਹੇ ਪੰਜਾਬ ਦੇ ਪੇਪਰ ਕੱਢ ਕੇ ਦੇਖ ਲਿਓ, ਉਹਦੇ ਵਿੱਚ ਉਹਤੋਂ ਬਾਹਰੋਂ ਨਹੀਂ ਕੁਛ ਆਉਂਦਾ ਹੁੰਦਾ। ਤਾਂ ਉਹ 250 ਪ੍ਰਸ਼ਨ ਉਹ ਕਰਨਾ ਅਤੇ ਇੱਕ ਤੁਹਾਨੂੰ ਮੈਂ MS word ਕਰਵਾਤਾ, ਇੰਪੋਰਟੈਂਟ ਪ੍ਰਸ਼ਨ ਉਹ ਕਰ ਲਿਓ, MS power point, MS Excel. ਬਸ ਕੰਪਿਊਟਰ ਦਾ ਤੁਹਾਡਾ ਇੰਨਾ ਕੰਮ। ਕੰਪਿਊਟਰ ਸਿਲੇਬਸ ਜੇ ਤੁਸੀਂ ਚੰਗੀ ਤਰ੍ਹਾਂ ਕਰੋ ਨਾ, 3 ਤੋਂ 4 ਦਿਨਾਂ ਦੇ ਵਿੱਚ ਹੀ ਤੁਹਾਡਾ ਕੰਪਲੀਟ ਹੁੰਦਾ, ਜੇ ਮੇਰੇ ਹਿਸਾਬ 'ਤੇ ਪੜ੍ਹੋਗੇ, ਠੀਕ ਹੈ ਜੀ। ਕੰਪਿਊਟਰ ਜਿਹੜੇ ਥਿਊਰੀਆਂ ਨੇ ਕਲਾਸ, ਉਹ ਕਿਸੇ ਬੱਚੇ ਨੇ ਨਹੀਂ ਪੜ੍ਹਨੀਆਂ, ਕਿਉਂਕਿ ਟਾਈਮ ਘੱਟ ਆ ਹੁਣ ਆਪਣੇ ਕੋਲ। ਜਿਹੜੇ ਮੈਂ ਤੁਹਾਨੂੰ 250 MCQ ਕਰਵਾਉਂਗਾ, ਇੱਕ ਤਾਂ ਇਹ ਕਰਨੇ ਆ, ਇੱਕ ਤੁਸੀਂ ਆ ਜਿਹੜੇ ਨਾਲ ਤੁਹਾਨੂੰ MS Word, MS Excel, MS power point ਦੀ ਕੱਲ੍ਹ ਇੱਕ ਵੀਡੀਓ ਅਪਲੋਡ ਹੋਈ MS word ਦੀ, 'ਚ ਮੈਂ ਤੁਹਾਡੀ 1 ਘੰਟੇ ਦੀ ਵੀਡੀਓ ਦੇ ਵਿੱਚ ਸਾਰੀਆਂ ਸ਼ਾਰਟਕਟ ਕੀ, ਸਾਰੇ ਜਿੰਨੇ ਪ੍ਰਸ਼ਨ ਬਣਦੇ ਹੈਗੇ MS word ਤੋਂ, ਸਾਰੇ ਕੰਪਲੀਟ ਕਰਵਾ ਚੁੱਕਿਆ ਹੈਗਾ, ਠੀਕ ਹੈ ਜੀ। ਤਾਂ ਕਰਕੇ ਜਿਹੜੇ ਸਬਜੈਕਟ ਸੌਖੇ ਆ, ਉਹਨਾਂ ਤੋਂ ਤੁਸੀਂ ਆਪਾਂ ਪੜ੍ਹਨਾ ਹੀ ਪੜ੍ਹਨਾ ਗਾ। ਜਿਹੜੇ ਔਖੇ ਆ, ਉਹਨਾਂ 'ਤੇ ਜ਼ੋਰ ਲਾ ਕੇ ਇਸ ਵਾਰ ਆਪਾਂ ਲੈਣਾ ਅਤੇ ਪੜ੍ਹਨਾ ਮੇਰੇ ਹਿਸਾਬ 'ਤੇ ਪਊਗਾ। ਜਿਹੜਾ ਬੱਚਾ ਮੇਰੇ ਹਿਸਾਬ 'ਤੇ ਪੜ੍ਹ ਸਕਦਾ, ਪਲੀਜ਼ ਬੱਚੇ ਬੈਚ ਵੀ ਉਹੀ ਜੁਆਇਨ ਕਰੇ। ਅਤੇ ਟਾਈਮਿੰਗ ਕਿੰਨੀ ਚਾਹੀਦੀ ਦਿਨ ਦੇ ਵਿੱਚ? ਟਾਈਮਿੰਗ ਜੇ ਤਾਂ ਰਾਜੇ ਤੁਸੀਂ ਆਪਦੇ ਦਿਲ ਨੂੰ ਦਿਲਾਸਾ ਦੇਣਾ ਗਾ ਕਿ ਜਿਵੇਂ 2 ਘੰਟੇ ਪੜ੍ਹ ਲਿਆ, 3 ਘੰਟੇ ਪੜ੍ਹ ਲਿਆ, ਫਿਰ ਤਾਂ ਬਹੁਤ ਹੈ। ਪਰ ਜੇ ਤੁਸੀਂ ਰੀਅਲ ਦੇ ਵਿੱਚ ਪੜ੍ਹਨਾ ਗਾ, ਘੱਟੋ ਘੱਟ 6 ਤੋਂ 7 ਘੰਟੇ, 6 ਤੋਂ 8 ਘੰਟੇ ਤੁਸੀਂ ਦਿਨ ਦੇ ਵਿੱਚ ਸਟੱਡੀ ਕਰਨੀ ਹੀ ਕਰਨੀ ਹੈ। ਟਾਈਮ ਟੇਬਲ ਵਾਲੀ ਵੀਡੀਓ ਮੈਂ ਦੁਬਾਰੇ ਫੇਰ ਦੱਸੀ ਜਾਂਦਾ ਤੁਹਾਨੂੰ, ਮੈਂ ਕਮੈਂਟ ਸੈਕਸ਼ਨ ਦੇ ਵਿੱਚ ਪਾ ਦੇਣਾ। ਉਹ ਵੀਡੀਓ ਦੇ ਹਿਸਾਬ 'ਤੇ ਜੇ ਤੁਸੀਂ ਟਾਈਮ ਟੇਬਲ ਬਣਾਓਗੇ ਨਾ ਆਪਦਾ, ਤੁਹਾਡਾ ਸਮਾਂ ਵੀ ਬਹੁਤ ਬਚੂਗਾ, ਬਹੁਤ ਜ਼ਿਆਦਾ ਤੁਹਾਡਾ ਸਮਾਂ ਬਚ ਜੂਗਾ ਅਤੇ ਨਾਲੇ ਤੁਹਾਡਾ ਸਿਲੇਬਸ ਵੀ ਛੇਤੀ ਕੰਪਲੀਟ ਹੋ ਜੂਗਾ। ਹੁਣ ਬਹੁਤ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਕਹਿੰਦੇ ਜੀ ਅਸੀਂ ਜੋਬ ਕਰਦੇ ਹਾਂ, ਅਸੀਂ ਪ੍ਰਾਈਵੇਟ ਲੱਗੇ ਹੋਏ ਹਾਂ, ਅਸੀਂ ਕਿਵੇਂ ਕਰੀਏ? ਤਾਂ ਰਾਜੇ ਦੇਖੋ, ਜਿੱਥੇ ਤੁਸੀਂ ਅੱਗੇ 7 ਵਜੇ ਉੱਠਦੇ ਸੀ, ਉੱਥੇ ਸਵੇਰੇ 5 ਵਜੇ ਉੱਠ ਖੜੋ। 5 ਤੋਂ 2 ਘੰਟੇ ਸਟੱਡੀ ਸ਼ਾਮ ਨੂੰ ਕਰ ਲਓ, ਸੁਬਾਹ ਕਰ ਲਓ ਅਤੇ 3 ਘੰਟੇ ਸਟੱਡੀ ਸ਼ਾਮ ਨੂੰ ਕਰ ਲਓ। ਜੇਕਰ ਕੋਈ ਬੱਚਾ ਮਤਲਬ ਜੋਬ ਕਰਦਾ, ਤੁਸੀਂ ਘੱਟੋ ਘੱਟ 5 ਘੰਟੇ ਦਾ ਰਾਜੇ ਕੱਢੋ ਕੱਢੋ, ਠੀਕ ਹੈ ਜੀ, ਫਿਰ ਹੀ ਪੇਪਰ ਕਲੀਅਰ ਹੋਣਾ ਰਾਜੇ। ਸਰਕਾਰੀ ਨੌਕਰੀ ਲੈਣੀ ਕੋਈ ਛੋਟੀ ਮੋਟੀ ਗੱਲ ਨਹੀਂ। ਜ਼ਰੂਰੀ ਨਹੀਂ ਹੈਗਾ ਕਿ ਜਿਹੜੇ ਬੱਚੇ ਆਪਣੇ ਕੋਲੇ ਆ, ਠੀਕ ਹੈ, ਕਿ ਉਹੀ ਤਿਆਰੀ ਕਰੀ ਜਾਂਦੇ ਆ। ਬਹੁਤ ਜਗ੍ਹਾ 'ਤੇ ਇੰਸਟੀਚਿਊਟ ਆ, ਬਹੁਤ ਦੂਰੋਂ ਦੂਰੋਂ, ਅਦਰ ਸਟੇਟ, ਬਹੁਤ ਕਿਤੇ ਬੱਚੇ ਸਟੱਡੀ ਕਰ ਰਹੇ ਆ। ਤਾਂ ਆਪਾਂ ਸਾਰਿਆਂ ਤੋਂ ਅੱਗੇ ਲੰਘਣਾ ਗਾ। ਅੱਗੇ ਲੰਘਣ ਦਾ ਕਾਰਨ ਇਹ ਹੈ ਕਿ ਵਾਰੀ ਵਾਰੀ ਮੈਂ ਤੁਹਾਨੂੰ ਸਮੇਂ ਸਮੇਂ ਗਾਈਡੈਂਸ ਦਿੰਦਾ ਗਾ ਅਤੇ ਮੇਰੇ ਹਿਸਾਬ 'ਤੇ ਪੜ੍ਹ ਲਓ ਭਾਈ ਸਾਹਿਬ, ਵਧੀਆ ਰਹੋਗੇ, ਕਿਉਂਕਿ ਮੇਰੇ ਕੋਲ ਤਾਂ ਸਿਰਫ ਤੁਸੀਂ ਹੋ, ਮੈਂ ਤਾਂ ਸਿਰਫ ਤੁਹਾਨੂੰ ਪੜ੍ਹਾਉਣਾ ਗਾ।
ਠੀਕ ਹੈ, ਮੇਰਾ ਫੋਕਸ ਆ ਤੁਹਾਡੇ 'ਤੇ, ਤੁਹਾਨੂੰ ਸਿਲੇਬਸ ਲਿਆ ਲਿਆ ਦੇਣਾ, ਤੁਹਾਨੂੰ ਚੀਜ਼ਾਂ ਕੰਟੈਂਟ ਦੇਣਾ, ਉਹ ਜ਼ਿੰਮੇਵਾਰੀ ਮੇਰੀ ਹੈ। ਮੇਰਾ ਕੰਟੈਂਟ ਕਰਵਾਇਆ ਹੋਇਆ ਪੇਪਰ ਦੇ ਵਿੱਚ ਆਊਗਾ, ਉਹ ਜ਼ਿੰਮੇਵਾਰੀ ਮੇਰੀ ਹੈ। ਤੁਹਾਨੂੰ ਸਮਝਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਜਿਹੜੇ ਬੱਚੇ ਕਹਿੰਦੇ ਸਾਨੂੰ ਇੰਗਲਿਸ਼ ਨਹੀਂ ਆਉਂਦੀ, ਉਹਨਾਂ ਨੂੰ ਵੀ ਇੰਗਲਿਸ਼ ਆਉਣ ਲੱਗ ਗਈ ਹੁਣ, ਜਿਹੜੇ ਦੋ ਲੈਕਚਰ ਪਾਏ ਆ ਮੈਂ। ਠੀਕ ਹੈ, ਉਹ ਸਾਰੀ ਜ਼ਿੰਮੇਵਾਰੀ ਮੇਰੀ ਹੈ, ਪਰ ਪੜ੍ਹਨ ਦੀ ਜ਼ਿੰਮੇਵਾਰੀ ਤੁਸੀਂ ਹੈ। ਜਿਹੜਾ ਬੱਚਾ ਪੜ੍ਹਨ ਵਾਲਾ, ਪਲੀਜ਼ ਬੈਚ ਦੇ ਵਿੱਚ ਵੀ ਉਹੀ ਜੁਆਇਨ ਕਰਿਓ। ਜਿਹੜੇ ਬੱਚੇ ਨੇ ਨਹੀਂ ਪੜ੍ਹਨਾ, ਪਲੀਜ਼ ਉਹ ਜੁਆਇਨ ਨਾ ਕਰੇ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।